ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਹੀ ਆਫਰਾਂ ਵਾਲੀਆਂ ਨੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਕਿਉਂਕਿ ਇਹਨਾਂ ਸਾਰਿਆਂ ਸੂਟਾਂ ਤੇ ਆਫਰ ਹੈ। ਵੀਡੀਓ ਨੂੰ ਲਾਸਟ ਤੱਕ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀਆਂ ਕਲੈਕਸ਼ਨਾਂ ਕਿਹੜੇ ਕਿਹੜੇ ਆਫਰਾਂ ਤੇ ਆਈਆਂ ਨੇ। ਇਹ ਵਾਲੇ ਜਿਹੜੇ ਸੂਟ ਨੇ, ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਤੇ ਇਹ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ ਸੱਤ ਸੌ ਪੱਚੀ ਰੁਪਿਆਂ ਦੇ ਵਿੱਚ। ਇਹਨਾਂ ਵਿੱਚ ਤੁਹਾਨੂੰ ਸਿੰਗਲ ਸੂਟ ਨਹੀਂ ਮਿਲੇਗਾ, ਇਹਦੇ ਲਈ ਤੁਹਾਨੂੰ ਦੋ ਸੂਟ ਘੱਟੋ ਘੱਟ ਬਾਈ ਕਰਨੇ ਪੈਣਗੇ। ਦੋ, ਚਾਰ, ਛੇ, ਉਹ ਤੁਹਾਡੀ ਆਪਣੀ ਚੋਇਸ ਹੈ। ਪਰ ਇਹ ਹੈ ਕਿ ਜਿਹੜੀ ਆਫਰ ਹੈ ਸੱਤ ਸੌ ਪੱਚੀਆਂ ਵਿੱਚ ਦੋ ਸੂਟਾਂ ਵਾਲੀ ਆਫਰ, ਉਹ ਤੁਹਾਨੂੰ ਦੋ ਹੀ ਬਾਈ ਕਰਨੇ ਪੈਣਗੇ। ਪ੍ਰਿੰਟਡ ਸੂਟ ਹੈ ਸਾਰੇ, ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਰੰਗ ਬੜੇ ਪਿਆਰੇ ਨੇ, ਰੰਗ ਕਾਫੀ ਹੈਗੇ ਨੇ ਇਹਨਾਂ ਵਿੱਚ ਤੇ ਮੈਂ ਸਾਰੇ ਹੀ ਰੰਗ ਜਿਹੜੇ ਇੱਥੇ ਐਡ ਕਰ ਦਿੱਤੇ ਨੇ। ਵੀਡੀਓ ਲਾਸਟ ਤੱਕ ਵੇਖਿਓ ਤਾਂ ਕਿ ਤੁਹਾਨੂੰ ਜਿਹੜੀਆਂ ਇਹਨਾਂ ਵਿੱਚ ਰੰਗ, ਆਪਸ਼ਨ, ਡਿਜ਼ਾਈਨ ਹੈਗੇ ਨੇ ਉਹ ਪਤਾ ਚੱਲ ਜਾਏਗਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਜਿਹੜੇ ਇਹਨਾਂ ਵਿੱਚ ਰੰਗ ਹੋਰ ਕਿਹੜੇ ਕਿਹੜੇ ਹੈਗੇ ਨੇ। ਮੈਂ ਇੱਥੇ ਇਹਨਾਂ ਨਾਲ ਰਿਲੇਟਡ ਜਿੰਨੇ ਵੀ ਰੰਗ ਹੈਗੇ ਨੇ ਐਡ ਕਰ ਦਿੱਤੇ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਇਹ ਵਾਲਿਆਂ ਵਿੱਚ ਵੀ ਬਹੁਤ ਸੈਲਫ ਪ੍ਰਿੰਟ ਨਾਲ ਬਾਟਮ ਆਏਗਾ, ਪ੍ਰਿੰਟਡ ਸ਼ਰਟ ਹੈ। ਰੰਗ ਇਹਨਾਂ ਵਿੱਚ ਡਾਰਕ ਟੋਨ ਦੇ ਆਏ ਨੇ, ਇਹ ਭੈਣਾਂ ਨੂੰ ਬਹੁਤ ਪਸੰਦ ਆਏ ਨੇ ਸੂਟ। ਤੇ ਇਹਨਾਂ ਵਿੱਚ ਜਿਹੜੀ ਜਿਹੜੀ ਆਫਰ ਹੈਗੀ ਉਹ ਮੈਂ ਇੱਥੇ ਐਡ ਕਰ ਦਿੱਤੀ ਹੈ। ਇਹਨਾਂ ਸੂਟਾਂ ਵਿੱਚ ਜਿਹੜੇ ਹੁਣ ਤੁਹਾਡੀ ਸਕਰੀਨ ਤੇ ਇਸ ਵੇਲੇ ਚੱਲ ਰਹੇ ਨੇ, ਇਹ ਜੇਕਰ ਤੁਸੀਂ ਇੱਕ ਸੂਟ ਬਾਏ ਕਰੋਗੇ ਤਾਂ ਛੇ ਸੌ ਪਝੱਤਰ ਦੇ ਵਿੱਚ, ਤੇ ਜੇਕਰ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਇੱਕ ਹਜ਼ਾਰ ਵੀਹ ਰੁਪਿਆਂ ਦੇ ਵਿੱਚ ਮਿਲ ਜਾਣਗੇ ਤੇ ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਦੇ ਵਿੱਚ ਤੁਹਾਨੂੰ ਜਿਹੜਾ ਸ਼ਰਟ ਦਾ ਫੈਬਰਿਕ ਹੈ ਮਸਲੀਨ ਕਾਟਨ ਦਾ ਮਿਲ ਜੇਗਾ। ਪ੍ਰਿੰਟਡ ਹੈ ਸ਼ਰਟ ਫਰੰਟ ਤੇ ਬੈਕ ਤੋਂ, ਬਾਟਮ ਮੈਚਿੰਗ ਪਲੇਨ ਕਰੇਪ ਦਾ ਮਿਲੇਗਾ, ਦੁਪੱਟਾ ਜਿਹੜਾ ਡਿਜੀਟਲ ਪ੍ਰਿੰਟ ਨਾਲ ਮਸਲੀਨ ਦਾ ਮਿਲੇਗਾ ਢਾਈ ਮੀਟਰ ਦਾ। ਰੰਗ ਇਹਦੇ ਵਿੱਚ ਜਿਹੜੇ ਤੀਹ ਤੋਂ ਪੈਂਤੀ ਹੈਗੇ ਨੇ, ਵੱਖਰੇ ਵੱਖਰੇ ਡਿਜ਼ਾਈਨ ਨੇ, ਬਟ ਇਸੇ ਹੀ ਰੇਂਜ ਦੇ ਵਿੱਚ ਇਹ ਸਾਰੇ ਸੂਟ ਨੇ। ਸਿਰਫ ਤੇ ਸਿਰਫ ਇੱਕ ਹਜ਼ਾਰ ਵੀਹ ਰੁਪਿਆਂ ਦੇ ਵਿੱਚ ਦੋ ਸੂਟ, ਅਗਰ ਤੁਸੀਂ ਦੋ ਲੈਣਾ ਚਾਹੁੰਦੇ ਹੋ, ਤੇ ਜੇਕਰ ਤੁਸੀਂ ਸਿੰਗਲ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਛੇ ਸੌ ਪਝੱਤਰ ਰੁਪਿਆਂ ਦੇ ਵਿੱਚ ਮਿਲੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਜਿਹੜੇ ਸੂਟ ਨੇ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਸਭ ਦੇ ਘਰ ਦੇ ਪਹੁੰਚਦੇ ਨੇ। ਬਾਟਮ ਪਲੇਨ ਆਏਗਾ। ਬਾਕੀ ਤੁਸੀਂ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ, ਇਸ ਨੰਬਰ ਤੇ ਜਾ ਕੇ ਮੈਨੂੰ ਮੈਸੇਜ ਕਰ ਦੇਣਾ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਜਿਹੜੀਆਂ ਨੇ ਸਾਰੀਆਂ ਅਵੇਲੇਬਲ ਨੇ, ਟਰੈਂਡੀ ਨੇ, ਐਕਸਕਲੂਸਿਵ ਨੇ ਤੇ ਰੰਗ ਜਿਹੜੇ ਨੇ ਸੂਟਾਂ ਦੇ ਸੇਮ ਐਜ਼ it is ਰਹਿਣਗੇ, ਉਹਨਾਂ ਦੀ ਗਰੰਟੀ ਹੈ ਪੂਰੀ। ਲੇਟੈਸਟ ਡਿਜ਼ਾਈਨ ਆਏ ਨੇ ਸਮਰ ਸੀਜ਼ਨ ਦੇ ਲਈ। Shirt digital print pure cambric cotton ਦੀ, ਬਾਟਮ ਪੈਚ ਸਟਾਈਲ ਵਾਲਾ ਡਿਜੀਟਲ ਪ੍ਰਿੰਟ ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟ ਸੌਫਟ ਮਲਮਲ ਕਾਟਨ ਦਾ ਦੁਪੱਟਾ। ਸੱਤ ਸੌ ਪੱਚੀ ਇੱਕ ਦਾ ਰੇਟ ਹੈ, ਬਾਰਾਂ ਸੌ ਨੜਿਨਵੇਂ ਦੋ ਦਾ ਹੈ ਤੇ ਛੇ ਸੂਟ ਬਾਈ ਕਰੋਗੇ ਤਾਂ ਸੈਂਤੀ ਸੌ ਵਿੱਚ ਤੁਸੀਂ ਆਪਣੇ ਅਕੋਰਡਿੰਗ ਦੀ ਚੋਇਸ ਦੇ ਸੂਟ ਬਾਈ ਕਰ ਸਕਦੇ ਹੋ। ਇਹ ਛੇ ਸੌ ਪਝੱਤਰਾਂ ਦੇ ਵਿੱਚ ਇੱਕ ਸੂਟ ਹੈ, ਬਾਰਾਂ ਸੌ ਵੀਹ ਰੁਪਿਆਂ ਦੇ ਵਿੱਚ ਦੋ ਸੂਟ। ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਚੌਵੀ ਸੌ ਵਿੱਚ ਮਿਲਣਗੇ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ।
ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.